ਨਿਊ ਹੀਰੇ ਬਾਈ ਆਏ ਸੀਜ਼ਨ ਲਾਉਣ ਪੰਜਾਬ ਤੋਂ, ਕਹਿੰਦੇ ਬਾਈ Rajasthan ਦੇ ਹਾਲਾਤ ਬੜੇ ਮਾੜੇ ਆ ਇੱਥੇ। ਕਹਿੰਦਾ ਜਦੋਂ ਪੰਜਾਬ ਕੋਈ ਜਾਂਦਾ, ਕਹਿੰਦਾ Rajasthan ਦਾ ਬੰਦਾ ਦੂਰੋਂ ਪਛਾਣ ਆ ਜਾਂਦਾ, ਪੱਕੇ ਰੰਗ ਦਾ ਹੁੰਦਾ। ਬਾਈ ਆਪ ਕਹਿੰਦਾ ਵੀ ਇਸ ਵਾਰ ਅਸੀਂ ਆਪ ਪੁੱਠੇ ਤਵੇ ਵਰਗੇ ਹੋ ਕੇ ਜਾਵਾਂਗੇ। ਬਾਈ ਕਿਹੜਾ ਪਿੰਡ ਆ ਪੰਜਾਬ ਦਾ?
ਰਾਜਾ ਵਾਲੀ ਜੀ ਬਾਈ ਜੀ, ਰਾਜਾ ਵਾਲੀ।
ਰਾਜ ਰਾਜ ਜਾਜਾਂ ਵਾਲੀ, ਰਾਜਾਂ ਵਾਲੀ, ਰਾਜਾਂ ਵਾਲੀ।
ਰਾਜਾਂ ਵਾਲੀ।
ਇਹ ਕਿਹੜੀ ਥਾਂ ਤੇ ਰਹਿ ਗਿਆ?
ਇਹ ਤਾਰਿਆਂ ਵਾਲੀ ਜਿੱਥੋਂ ਦਾ।
ਅਬੋਹਰ ਦੇ ਨਾਲ ਰਹਿ ਗਿਆ। ਇੱਧਰ ਬਾਈਆਂ ਦੀ ਮਸ਼ੀਨ ਚੱਲੀ ਜਾਂਦੀ ਹੈ, ਟਿੱਬੇ ਦੇ ਉੱਤੇ ਬੈਠੇ ਆ ਜੀ। ਇਹ ਇੱਥੋਂ ਦੇ Rajasthan ਦੇ ਨਜ਼ਾਰੇ ਆ। ਅਚਾਰ ਸਹੀ ਤਾਂ ਲੱਗੇ ਨਹੀਂ, ਭੁੱਕੜ ਪਾਕੜ ਵਾਧੂ ਸੀਗਾ ਇੱਥੇ, ਨਜ਼ਾਰੇ ਸੀ ਪੂਰੇ ਜੀ। ਮਸ਼ੀਨ ਆਪਣੀ ਜੋਂ ਵੱਢ ਕੇ ਨਿਕਲੀ ਸੀ ਤੇ ਇੱਥੇ ਆ ਕੇ ਹੋ ਗਈ ਟੇਢੀ। ਤੇ ਰੁਕ ਜਾ, ਰੁਕ ਜਾ ਬਾਈ, ਰੁਕ ਜਾ, ਥੱਲੇ ਪੁਲੀ ਹੈ। ਆ ਲੋ ਜੀ, ਆਪਣੇ ਆ ਤਿੰਨ ਕਿੱਲੇ ਥਾਂ ਚ ਗਿਆ ਵੱਢਿਆ ਇਧਰਲਾ। ਬਾਈ ਮਸ਼ੀਨ ਵਾਲਾ ਨਜ਼ਾਰੇ ਬੁੱਲੇ ਲੁੱਟੀ ਜਾਂਦਾ। ਆਪਾਂ ਮਸ਼ੀਨ ਦੂਜੀ ਲਾਉਣੀ ਸੀ ਜਿਹੜੀ ਪਰੇ ਚੱਲੀ ਜਾਂਦੀ ਹੈ, ਪਰ ਬਾਈ ਐਨ ਮੌਕੇ ਤੇ ਆ ਗਿਆ। ਤਾਂ ਆਪਾਂ ਦੋ ਦਿਨ ਮਸ਼ੀਨ ਖੜੀ ਰਹੀ ਹੈ ਤੇ ਲਗਭਗ ਤੀਜਾ ਦਿਨ ਹੀ ਹੋ ਗਿਆ, ਕਿਉਂਕਿ ਤੇਰਾਂ ਦੀ ਸ਼ਾਮ ਨੂੰ, ਚੌਦਾਂ ਤੇ ਪੰਦਰਾਂ, ਅੱਜ ਸੋਲਾਂ ਨੂੰ ਚਲਾਤੀ ਆਪਾਂ, ਵੀ ਢਾਈ ਦਿਨ ਮਸ਼ੀਨ ਖੜੀ ਰਹੀ ਹੈ, ਚਲਾਈ। ਅੱਜ ਰੱਬ ਫੇਰ ਮੌਸਮ ਬਣਾਈ ਤੁਰਿਆ ਆਉਂਦਾ। ਤਾਂ ਇਸ ਵਾਰ Rajasthan 'ਚ ਤੂੜੀ ਤਾੜੀ ਵਾਲਾ ਸੀਜ਼ਨ ਔਖਾ ਹੀ ਹੈ ਕੰਮ, ਕਿਉਂਕਿ ਬਰਸਾਤਾਂ ਸਟਾਰਟ ਹੋ ਗਈਆਂ ਵਿੱਚ ਦੀ ਵਿੱਚ। ਚੌਥੇ ਮਹੀਨੇ 'ਚ ਬਰਸਾਤਾਂ ਆਲਮੋਸਟ ਸਟਾਰਟ ਹੋ ਜਾਂਦੀਆਂ ਵਿਸਾਖੀ ਤੋਂ ਬਾਅਦ। ਤਾਂ ਇਸ ਵਾਰ ਵਿਸਾਖੀ ਸੁੱਕੀ ਨਹੀਂ ਗਈ। ਤੇਰਾਂ ਤਰੀਕ ਨੂੰ ਵਿਸਾਖੀ ਸੀ, ਤੇਰਾਂ ਤਰੀਕ ਵਾਲੇ ਦਿਨ ਬਰਸਾਤ ਆ ਗਈ ਦੁਪਹਿਰ ਤੋਂ ਬਾਅਦ। ਅੱਜ ਮਸ਼ੀਨ ਚਾਲੂ ਕਰੀ ਹੈ, ਮਸ਼ੀਨ ਚਾਲੂ ਕਰੀ ਹੈ। ਕੈਸ ਦਾ ਰੀਪਰ ਹੈਗਾ, ਥੋੜਾ ਗਿੱਲਾ ਲਾਂਗਾ ਹੈ, ਲਾਂਗਾ ਹਲਕਾ ਹੈਗਾ, ਤਾਂ ਤੂੜੀ ਥੋੜੀ ਮੋਟੀ ਬਣਾਉਂਦਾ। ਮੈਂ ਤੁਹਾਨੂੰ ਦਿਖਾਉਣਾ ਹੁਣ ਮਸ਼ੀਨ ਦੇ ਨੇੜੇ ਜਾ ਕੇ। ਤੇ ਆਪਾਂ ਬੈਠੇ ਖਾਲ 'ਚ ਚਾਹ ਪੀ ਰਹੇ ਸੀ। ਤਾਂ ਇਹ ਹਾਲਾਤ ਤਾਂ Rajasthan ਦੇ ਠੀਕਾ ਠੀਕ ਹੀ ਹੈ ਤੂੜੀ ਵਾਲੇ। ਬਾਕੀ ਆ ਸੈੱਟ ਨਾ ਦੇ ਆ ਹੈਗਾ ਜੀ ਆਪਣਾ ਰੀਪਰ ਤੂੜੀ ਵਾਲਾ ਬਾਈ, ਤੂੜੀ ਮੋਟੀ ਬਣਾ ਰਿਹਾ ਆ। ਇਦਾਂ ਦਾ ਲਾਂਗਾ ਹੈਗਾ ਤੇ ਸਫਾਈ ਵਧੀਆ ਬਾਈ, ਸਫਾਈ ਵਾਲੀ ਕੋਈ ਦਿੱਕਤ ਨਹੀਂ, ਸਫਾਈ ਕੇਐਸ ਦੀ ਮਸ਼ੀਨ ਦੀ ਵਧੀਆ ਹੈ। ਪਰ ਜਿੱਥੇ ਕਿਤੇ ਦਿੱਕਤ ਹੈਗੀ ਆ, ਦਿੱਕਤ ਇੱਕ ਹੀ ਹੈਗੀ ਆ, ਉਹ ਹੈਗੀ ਆ ਗਿੱਲਾ ਹੋਣ ਕਰਕੇ, ਨਾੜ ਗਿੱਲੇ ਹੋਣ ਕਰਕੇ ਤੂੜੀ ਥੋੜੀ ਮੋਟੀ ਬਣਾਈ ਜਾਂਦਾ। ਜਾਲ ਜਮਾਂ ਪਿੱਛੇ ਕਰਤਾ ਵੀ ਜਿੱਥੋਂ ਤੱਕ ਚੂੜੀਆਂ ਰਹਿੰਦੀਆਂ ਸੀ ਉੱਥੋਂ ਤੱਕ ਖੋਲਤਾ, ਪਰ ਫਿਰ ਵੀ ਮੋਟੀ ਬਣਾਈ ਤੁਰੀ ਆਉਂਦਾ। ਮਾਲਕਾਂ ਨੂੰ ਦੋ ਵਾਰੀ ਕਹਿਤਾ ਬਈ ਤੂੜੀ ਮੋਟੀ ਬਣਾ ਰਿਹਾ, ਕੱਲ ਨੂੰ ਤੁਸੀਂ ਸਾਨੂੰ ਉਲਾਂਭਾ ਨਾ ਦਿਓ ਵੀ ਤੂੜੀ ਮੋਟੀ ਬਣਾ ਰਿਹਾ। ਆਪਾਂ ਚਾਬੀਆਂ ਪਾਨੇ ਚੱਕ ਕੇ ਤੇ ਫਿਰ ਲੱਗ ਗਏ ਆ ਜਾਲ ਨੂੰ ਪਿਛਾਂ ਕਰਨ ਨੂੰ, ਕੇਐਸ ਦਾ Straw Reaper. ਤੇ ਕਹਿੰਦੇ ਬਾਈ ਤੂੜੀ ਬਾਹਲੀ ਮੋਟੀ ਬਣਾਈ ਜਾਂਦਾ, ਹੁਣ ਕਰੇ ਕੀ ਬੰਦਾ, ਲਾਂਗਾ ਹੈ ਨਹੀਂਗਾ, ਉੱਪਰੋਂ ਮੌਸਮ ਖਰਾਬ ਹੈ, ਦੋ ਦਿਨ ਪਹਿਲਾਂ ਬਰਸਾਤ ਪਈ ਹੈ ਜਿਹਦੇ ਕਰਕੇ ਸੈੱਟ ਨਹੀਂ ਹੋ ਰਿਹਾ ਤੇ ਤੂੜੀ ਮੋਟੀ ਬਣ ਰਹੀ ਹੈ। ਬਾਕੀ ਹੁਣ ਜਾਲ ਜਮਾਂ ਬੈਕ ਕਰਤਾ ਬਿਲਕੁਲ ਹੀ।
ਇੰਨਾ ਕਰਤਾ, ਲਾਸਟ ਚੂੜੀ ਤੇ ਲੈ ਆਂਦਾ। ਹੁਣ ਵੀ ਜੇ ਬਰੀਕ ਨਾ ਬਣਾਊਗਾ ਤਾਂ ਫਿਰ ਕਿਸਮਤ ਫੁੱਟੀ ਮਾਲਕਾਂ ਦੀ, ਜਿਹੜੇ ਬਣਾਉਣ ਵਾਲੇ ਉਹ। ਆਪਾਂ ਤਾਂ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਲਈ ਤੇ ਹੁਣ ਵੀ ਜੇ ਨਾ ਹੋਇਆ ਤਾਂ ਬਾਈ ਅਗਲਿਆਂ ਦੀ ਮਰਜ਼ੀ ਹੈ। ਤਾਂ ਇਹ ਹਾਲ ਹੈਗੇ ਆ। ਇੱਕ ਆ ਕਿਵੇਂ ਢਿੱਲਾ ਹੋਇਆ ਪਿਆ ਪੁਲੀ, ਰੁਕਦਾ ਹੈਗਾ ਕਿ ਰੁਕ ਜਾਂਦਾ ਨਾ। ਆਇਆ ਵਾਲੀ ਉੱਪਰ ਕਰਦੀ ਹੈ ਨਾ ਥੋੜੀ, ਆ ਪੁਲੀ ਫ੍ਰੀ ਹੋਈ ਪਈ ਆ, ਨਟ ਖੋਲ ਕੇ ਕਰਦੀ ਇਹਨੂੰ ਉੱਪਰ। ਕਰਦੇ ਆ ਬਾਈ ਵਾਪਸ ਚਾਲੂ, ਜਾਲ ਕਰਤਾ ਥੱਲੇ ਜਮਾਂ। ਹੁਣ ਦੇਖਦੇ ਆ ਕਿੰਨੀ ਕੁ ਬਣਾਉਂਦਾ ਤੂੜੀ, ਮੋਟੀ ਬਰੀਕ। ਸ਼ਾਮਾਂ ਦਾ ਵੇਲਾ, ਆਪਣਾ ਟਰੈਕਟਰ ਚੱਲ ਰਿਹਾ ਤੇ ਰਕੇਸ਼ ਦੀ ਮਸ਼ੀਨ ਹੁਣੇ ਟਰਾਲੀ ਜੋੜੀ ਆ ਹੱਥ, ਤੁਸੀਂ ਵੇਖ ਸਕਦੇ ਹੋ। ਜਦੋਂ ਛੁਰੀਆਂ ਛਰੀਆਂ ਟੁੱਟ ਜਾਂਦੀਆਂ ਨਾ, ਵਿਚਾਲੇ ਮੱਥਾ ਵੀ ਮਾਰਨਾ ਪੈਂਦਾ। ਰੁਕੀ ਬਾਬੇ, ਹਲੋ। ਆ ਸਹੀ ਨਹੀਂ ਲਾਇਆ ਬੈਲੀਆਂ ਨੇ, ਉਧਰੋਂ ਛੱਡਤਾ। ਤਪਦਾ ਬਹੁਤ ਆ ਹੁਣ, ਕੱਲ ਦਾ ਇਹਦਾ ਤੇਲ ਵਧਾਇਆ ਹੋਇਆ। ਪਹਿਲਾਂ ਐਵਰੇਜ ਘੱਟ ਦਿੰਦਾ ਸੀਗਾ, ਹੁਣ ਐਵਰੇਜ ਸਹੀ ਹੋ ਗਈ ਇਹਦੀ। ਪਹਿਲਾਂ ਇਹ ਸੱਤ ਸੌ ਚੁਤਾਲੀ ਐਕਸ ਟੀ ਟਰੈਕਟਰ ਹੈਗਾ, ਪੰਜ ਦੇ ਏਟੇ ਪੇਟੇ ਹੱਥ ਮਾਰ ਰਿਹਾ ਸੀਗਾ ਤੂੜੀ ਵਾਲੀ ਮਸ਼ੀਨ 'ਚ ਤੇ ਤੇਲ ਖਾ ਰਿਹਾ ਸੀ ਜ਼ਿਆਦਾ। ਕੱਲ੍ਹ ਇਹਦਾ ਵਧਾਤਾ ਤੇਲ, ਤੇਲ ਵਧਾਏ ਬਾਅਦ ਹੁਣ ਇਹ ਆ ਗਿਆ ਚਾਰ ਤੱਕ। ਸੁੱਕੇ ਲਾਂਗੇ ਦੇ ਵਿੱਚ ਵੀ ਇਹ ਪੰਜ ਤਾਈਂ ਖਾ ਰਿਹਾ ਸੀਗਾ, ਬਟ ਹੁਣ ਬਾਈ ਇਹ ਆ ਗਿਆ ਚਾਰ ਤੱਕ। ਤਾਂ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਟਰੈਕਟਰ ਦਾ ਤੇਲ ਵਧਾਉਣਾ ਚਾਹੀਦਾ ਕਿ ਨਹੀਂ ਵਧਾਉਣਾ ਚਾਹੀਦਾ। ਇੱਧਰ ਸ਼ਾਮਾਂ ਨੂੰ ਸੂਰਜ ਜਾ ਰਿਹਾ ਥੱਲੇ ਨੂੰ ਤੇ ਆਪਾਂ ਚੱਲੇ ਘਰਿਆਂ ਨੂੰ। ਰੱਬ ਪੂਰੇ ਜ਼ੋਰੋ ਸ਼ੋਰ ਤੇ ਹੋ ਰੱਖਿਆ ਕੰਮ, ਤੇ ਮੈਨੂੰ ਨਹੀਂ ਲੱਗਦਾ ਬਈ ਅੱਜ ਰੱਬ ਆ ਚਾਰ ਕਿੱਲੇ ਪੂਰੇ ਕਰਨ ਦੂਗਾ। ਇਹ ਤੋਂ ਪਹਿਲਾਂ ਆਪਾਂ ਨੇ ਪੰਜ ਟਰਾਲੀਆਂ ਬਣਾਈਆਂ ਤੇ ਛੇ ਕਿੱਲੇ ਥਾਂ ਹੈ ਤੇ ਛੇ ਦੇ ਵਿੱਚੋਂ ਅੱਧਾ ਜਾ ਵੜਿਆ, ਅੱਧਾ ਰਹਿ ਗਿਆ, ਸਮਥਿੰਗ ਤਿੰਨ ਕਿੱਲੇ ਰਹਿ ਗਿਆ। ਪਰ ਜਿਹੜੇ ਹਿਸਾਬ ਨਾਲ ਰੱਬ ਨੇ ਤਿਆਰੀ ਕਰ ਰੱਖੀ ਹੈ, ਮੈਨੂੰ ਕੰਮ ਸਾਰਾ ਹੀ ਮੁਸ਼ਕਲ ਲੱਗਦਾ। ਆਹ ਦੇਖੋ, ਆਹ ਪਈਆਂ ਠੁੰਡੀਆਂ, ਪਰ ਇਹ ਜਦੋਂ ਮਸ਼ੀਨ 'ਚ ਆ ਜਾਣੀ ਆ ਨਾ ਇਹਨੇ ਕਟਰ ਦੇ ਵਿੱਚ, ਤੇ ਇਹਨੇ ਅੱਗੇ ਜਾ ਕੇ ਡਰਮ 'ਚ ਵੀ ਛੁਰੀਆਂ ਭੰਨਣੀਆਂ ਤੇ ਸਟੈਪ ਵੀ ਭੰਨ ਦੇਣਾ। ਪਰ ਲੋਕ ਇਸ ਗੱਲ ਨੂੰ ਸਮਝਦੇ ਨਹੀਂ ਗੇ। ਬਾਈ ਨੂੰ ਆਪਾਂ ਹੋਰ ਕਹਿੰਦੇ ਹੋਰ ਚੱਕ ਦੂਗਾ, ਦੇਖ ਦੂਗਾ ਕੰਮ।
ਲੋ ਜੀ, ਕਦੇ ਤਾਂ ਸਾਧੂ ਭੁੱਖੇ ਰਹਿਣ, ਕਦੇ ਖੁਸ਼ਬੂ ਲੈਣ ਖੀਰਾਂ ਦੀ, ਉਹ ਗੱਲ ਹੋ ਗਈ। ਇੱਧਰ ਅੰਕਲ ਸਾਡੇ ਲੈ ਕੇ ਆਏ ਐ ਲੱਡੂ, ਮੁੰਡੇ ਦਾ ਵਿਆਹ ਹੈ, ਲੱਡੂ ਲੈ ਕੇ ਆਏ ਆਪਣੇ ਇੱਧਰ। ਲੈ ਕਰ ਗੱਲ, ਤਾਜੀ ਹੈ ਨਾ, ਗਰਮ ਗਰਮ ਲੱਡੂ ਲਿਆਂਦੇ ਆ। ਉਹ ਇੱਥੇ ਜੇ ਤੁਹਾਨੂੰ ਘਰ ਵੇਖ ਰਿਹਾ ਹੋਣਾ ਆ ਰਿਹਾ, ਇੱਥੇ ਲੱਗੇ ਵੇ ਆ। ਇੱਧਰ ਆਪਣੀ ਟਰਾਲੀ ਭਰੀ ਗਈ, ਉਤੋਂ ਮੌਸਮ ਵੀ ਤਕੜਾ ਬਣਿਆ ਪਿਆ। ਤੇ ਅਸੀਂ ਹੁਣ ਖਾਲ 'ਚ ਬਹਿ ਕੇ ਪਹਿਲਾਂ ਲੱਡੂ ਖਾਵਾਂਗੇ, ਬਾਕੀ ਦੇ ਕੰਮ ਬਾਅਦ 'ਚ। ਪਹਿਲਾਂ ਆਏ ਆ ਲਾਂਗਾ ਦੇਖਣ ਰਾਤ ਨੂੰ, ਤੂੜੀ ਬਣਾਣੀ ਹੈ ਸਵੇਰੇ। ਗੇਜੂ ਸੇਠ ਸਾਡਾ ਪ੍ਰਧਾਨ, ਪਿੰਡ ਦਾ ਬੰਦਾ, ਤੇ ਇੱਧਰ ਦੂਜਾ। ਇਹ ਰਾਤ ਨੂੰ ਹੁਣ ਵੱਢੀ ਜਾਂਦੇ, ਸਵੇਰੇ ਆਪਾਂ ਮਸ਼ੀਨ ਲਾ ਦੇਣੀ ਹੈ।
ਵੀ ਉਹ ਰਾਤ ਵੱਢੀ ਪਈ ਐ,
ਤਾਮ ਤਾਮ ਜਾਮ। ਇੱਧਰ ਟਰੈਕਟਰ ਖੜਾ ਅੱਠ ਸੌ ਪਚਵੰਜਾ।
ਉਹ ਵੱਢੀ ਪਈ ਐ, ਪਰ ਵੇਖ ਆ ਵੱਢੀ ਐ, ਹਾਂ ਵੱਢੀ ਐ ਸਾਰੀ।
ਕੱਲ ਦੀ ਕੱਲ ਦੀ ਵੱਢੀ ਹੋਈ ਹੈ, ਉਹ ਪਰਲੇ ਪਾਸੇ ਵੱਢੀ ਹੋਈ ਹੈ,
ਉਹ ਸਾਰਾ ਲੰਮਾ ਲਾਂਗਾ ਵੱਢਾ ਸਾਰਾ।
ਉਹ ਵੱਢਿਆ ਆ, ਉਹ ਸਵੇਰੇ ਬਣਾ ਦਈਏ ਫਿਰ।
ਹਾਂ ਬਣਾ ਰਹੀ
ਹੁਣ ਵੇਖਦੇ ਆ ਆਪਾਂ ਟਰਾਈ ਮਾਰ ਕੇ ਉਹਨੇ। ਇੱਧਰੋਂ ਬਾਈ ਮਸ਼ੀਨ ਲੈ ਆਂਦੀ, ਕਿਆ ਬਾਤ ਹੈ, ਪ੍ਰੀਤ ਵਾਲਿਆਂ ਦੀ ਮਸ਼ੀਨ ਹੈ ਤੇ ਠੀਕ ਹੈ। ਲਾਂਗਾ ਗਿੱਲਾ ਹੋ ਗਿਆ ਬਾਈ, ਵੱਢੀ ਦਾ ਤਾਂ ਨੀਗਾ। ਚਲ ਵੇਖ ਲੈਨੇ ਆ ਕੁੰਡੀਆਂ ਗਾਂਡੀਆਂ ਕਿੰਨੀਆਂ ਕੁ ਹੈ, ਜੇ ਹੁਣ ਵੱਢਣ ਵਾਲੀ ਹੋਈ ਤਾਂ ਵਢਾ ਦਾਂਗੇ। ਹੋਰ ਬਾਈਆਂ ਦੇ ਸਹੀ ਆ ਬਾਈ, ਚੱਲਦਾ ਨਹੀਂ ਕੰਮ, ਚੱਲਦਾ ਨਹੀਂਗਾ। ਬਾਈ ਨੇ ਸਿਰ ਮਾਰਤਾ, ਕਹਿੰਦਾ ਬਈ ਹੁਣ ਨਹੀਂ ਚੱਲਦਾ। ਹੋ ਗਿਆ ਕੰਮ ਆ ਨਾ। ਸਾਡੇ ਗੇਜੂ ਸੇਠ ਜੀ ਸ਼ੂਟਿੰਗ ਕਰ ਰਹੇ ਆ। ਸੁਬਹ ਕਿੰਨੇ ਕੁ ਵਜੇ ਤਾਈਂ ਚੱਲ ਜੂਗਾ ਬਾਈ?
ਉਹ ਦੇਖੋ ਵੀਰੇ, ਧੁੱਪ ਧੱਪ ਲੱਗੀ ਚੱਲ। ਹੁਣ ਇਹ ਚ ਪਤਾ ਕੀ ਹੈ, ਗੁੱਲੀ ਡੰਡਾ ਹੈ, ਉਹਦੀ ਕਰਕੇ ਨਹੀਂ ਚੱਲ ਰਹੀ।
ਹਾਂਜੀ, ਹੋ ਗਿਆ ਜੀ ਕੰਮ ਬੰਦ ਭਾਊਆਂ ਦਾ, ਤੇ ਆਪਾਂ ਆਏ ਸੀ ਦੇਖਣ। ਇੱਧਰ ਸਾਡੇ ਬਾਈ ਫੋਰਮੈਨ ਸਾਹਿਬ ਚਿੱਟਾ।
ਹਾਂ ਕਣਕ ਦੀ ਕਿਸਮਤ ਮਾੜੀ, ਰਾਤ ਹੀ ਦਿੱਤੇ ਲੇਟ ਲੱਗੀ। ਹਾਂ ਆ ਮੜੇ ਚਲਾਈ, ਮੜੇ ਚਲਾ ਦੇ ਯਾਰ।
ਬਾਈ Rajasthan ਚ ਅੱਧੀ ਰਾਤ ਨੂੰ ਮੀਂਹ ਪੈਂਦੇ ਜੇ। ਆ ਵੱਢੀ ਆ ਇੱਧਰ ਫਸਾ ਰੱਖੀ ਇੰਨੀ ਕੁ, ਤੇ ਇੱਧਰ ਪਾਊ ਸਾਰੇ ਜਣੇ, ਇੱਧਰ ਆਪਾਂ ਸਾਰੇ ਜਣੇ।
ਕਣੀਆਂ ਆ ਗਈਆਂ ਇਹਨਾਂ ਨੂੰ, ਮੀਂਹ ਆ ਗਿਆ। ਅੱਜ ਪਤਾ ਨਹੀਂ ਸਵੇਰੇ ਸਵੇਰੇ ਕਿਹਦਾ ਮੂੰਹ ਵੇਖਿਆ। ਪਹਿਲਾਂ ਆ ਬੇਰਿੰਗ ਦੋ ਸੌ ਨੰਬਰ, ਦੋ ਸੌ ਨੌਂ ਨੰਬਰ ਬੇਰਿੰਗ ਆ ਪਾਇਆ ਨਵਾਂ। ਉਸ ਤੋਂ ਬਾਅਦ ਇੱਕ ਫੈਨ ਬੈਲਟ ਆ ਤੋੜਤਾ, ਇੱਕ ਆ ਵਾਲਾ, ਠੀਕ ਹੈ, ਇੱਕ ਤੇ ਚਲਾਈ ਫਿਰੇ। ਇਹ ਸਹੀ ਹੋਇਆ, ਹਟਿਆ, ਤੋੜਿਆ, ਤੋੜ ਤੋੜ ਕੇ ਅਜੇ ਬੈਲਮੈਂਟ ਕੱਢ ਕੇ ਛੱਡਿਆ। ਇਸ ਪੁਲੀ ਵਾਲਾ ਇਧਰਲਾ ਪੰਤਾ, ਇਹ ਚਲਦੀ ਦਾ ਨਾਮ ਗਾੜੀ ਹੈ। ਤੇ ਹੁਣ ਅਸੀਂ ਆਹ ਫੈਨ ਬੈਲਟ ਲਾ ਕੇ ਫਿਰ ਆ ਇਹਦੇ ਤੇ ਚੜਾਵਾਂਗੇ ਇਸ ਪਾਸੇ, ਫਿਰ ਕਰਦੇ ਹਾਂ ਚਾਲੂ।
ਤੇ ਮਸ਼ੀਨ ਉੱਤੇ ਖੜੇ ਨੂੰ।
ਇੱਧਰ ਸਾਡੀ ਮਸ਼ੀਨ, ਸ਼ਾਮਾਂ ਦਾ ਟਾਈਮ, ਇੱਧਰ ਸਾਡੇ ਫੋਰਮੈਨ ਸਾਹਿਬ। ਹਾਲਾਤ ਤੂੜੀ ਦਾ ਕੰਮ ਬਹੁਤ ਔਖਾ ਹੈ, ਗੁਣੇ ਦੇ ਕਰਿਆ ਹੋਇਆ ਪਹਿਲਾਂ ਬੇਲੀ ਨੇ। ਇੱਕ ਵਾਰੀ ਟਰੈਕਟਰ ਡਰਾਈਵਰ ਨੇ ਗਰਮ ਕਰਤਾ, ਪੀਲੇ 'ਚ ਵਾੜਤਾ, ਲਾਲ ਤੂੰ ਬਚ ਗਿਆ ਤੇ ਪੀਲੇ 'ਚ ਲੈ ਗਿਆ ਬੇਲੀ, ਪਰ ਬਚਾਅ ਹੋ ਗਿਆ। ਠੀਕ ਹੈ, ਗੌਰ ਕਰ ਲਈ ਮੌਕੇ ਤੇ, ਨਹੀਂ ਤਾਂ ਕੰਮ ਪੱਕਿਆ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ? ਇੱਧਰ ਆਪਣੀ ਮਸ਼ੀਨ ਚੱਲ ਰਹੀ ਹੈ। ਅੱਜ ਦਿਨ ਤੀਜਾ ਮੀਂਹ ਪਏ ਤੋਂ ਬਾਅਦ ਚਾਲੂ ਕਰੇ ਦਾ। ਤਰੀਕ ਹੋ ਗਈ ਅੱਜ ਅਠਾਰਾਂ, ਸੋਲਾਂ ਨੂੰ ਚਾਲੂ ਕਰੀ ਸੀ, ਸਤਾਰਾਂ ਤੇ ਅੱਜ ਅਠਾਰਾਂ ਤਰੀਕ, ਤੀਜਾ ਦਿਨ। ਤਿੰਨ ਦਿਨਾਂ 'ਚ ਛੇ ਤੇ ਬਾਰਾਂ ਤੇ ਛੇ ਅਠਾਰਾਂ ਤੇ ਤੀਹ ਟਰਾਲੀਆਂ ਅੱਜ ਬਣ ਜਾਣਗੀਆਂ ਪੂਰੀਆਂ। ਦਸ ਦੀ ਔਸਤ ਪਵੇਗੀ।